ਜਲੰਧਰ ਵੈਸਟ ਦਾ ਜਿਹੜਾ ਬਾਈ ਇਲੈਕਸ਼ਨ ਹੈ, ਉਸ ਦਾ ਚੁਣਾਵੀ ਬਿਗੁਲ ਜਿਹੜਾ ਵੱਜ ਚੁੱਕਿਆ। ਬੀਜੇਪੀ ਦੇ ਸ਼ੀਤਲ ਅੰਗੁਰਾਲ ਜੀ ਜਿਹੜੇ ਆ ਇੱਥੋਂ ਉਮੀਦਵਾਰ ਹੈਗੇ ਆ, ਉਹਨਾਂ ਦੇ ਪ੍ਰਚਾਰ ਲਈ ਵਾਈਸ ਪ੍ਰੈਜ਼ੀਡੈਂਟ ਬਿਕਰਮਜੀਤ ਸਿੰਘ ਚੀਮਾ ਜੀ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਤੁਸੀਂ ਸ਼ੀਤਲ ਅੰਗੁਰਾਲ ਜੀ ਦੇ ਹੱਕ ਵਿੱਚ ਚੁਣਾਵ ਪ੍ਰਚਾਰ ਕਰਨ ਲਈ ਆਏ ਹੋਏ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਮਾਹੌਲ ਇੱਥੇ ਜਲੰਧਰ ਵੈਸਟ 'ਚ ਦੇਖਣ ਨੂੰ ਮਿਲ ਰਿਹਾ?
ਜਲੰਧਰ ਵੈਸਟ ਦੇ ਵਿੱਚ ਜਿਹੜਾ ਮਾਹੌਲ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਪੱਖ 'ਚ ਲੱਗ ਰਿਹਾ, ਹੱਕ 'ਚ ਲੱਗ ਰਿਹਾ, ਕਿਉਂਕਿ ਪਿਛਲੇ ਸਮੇਂ ਤੋਂ ਜਿਹੜੀ ਬੀਜੇਪੀ ਦੀ ਕ੍ਰੈਡੀਬਿਲਟੀ ਹੈ, ਬੀਜੇਪੀ ਦੀ Punjab ਦੇ ਵਿੱਚ ਵਿਸ਼ਵਾਸਯੋਗਤਾ ਹੈ, ਉਹ ਲੋਕਾਂ ਦੇ ਵਿੱਚ ਬੜੇ ਵੱਡੇ ਪੱਧਰ ਤੇ ਵਧੀ ਹੈ। ਤੇ ਜਿਹੜੀਆਂ ਦੂਜੇ ਪਾਸੇ ਬਾਕੀ ਪਾਰਟੀਆਂ, ਜੇ ਜੇ ਮੈਂ ਗੱਲ ਕਰਾਂ Punjab ਦੀ ਰਾਜ ਕਰਦੀ ਪਾਰਟੀ ਆਮ ਆਦਮੀ ਪਾਰਟੀ ਤੇ ਉਹਨਾਂ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਉਹਨਾਂ ਦੀ ਕ੍ਰੈਡੀਬਿਲਟੀ Punjab ਦੇ ਵਿੱਚੋਂ ਵਿਸ਼ਵਾਸਯੋਗਤਾ ਬਿਲਕੁਲ ਖਤਮ ਹੋਈ ਹੈ, ਕਿਉਂਕਿ ਇਲੈਕਸ਼ਨ ਐਮਪੀ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਵੱਲੋਂ ਇਹ ਕਹਿਣਾ ਕਿ ਅਸੀਂ ਤੇਰਾਂ ਜ਼ੀਰੋ ਕਰਾਂਗੇ ਤੇ ਤਿੰਨਾਂ ਤੇ ਸਿਮਟ ਜਾਣਾ, ਤੇ ਜ਼ਿਆਦਾਤਰ ਸੀਟਾਂ ਤੇ ਵੋਟ ਪਰਸੈਂਟੇਜ ਬਹੁਤ ਘਟ ਜਾਣਾ, ਐਮਐਲਏ ਦੇ ਵਿੱਚ ਬਿਆਲੀ ਪਰਸੈਂਟ ਤੋਂ ਉੱਤੇ ਵੋਟ ਤੇ ਹੁਣ ਛੱਬੀ ਪਰਸੈਂਟ ਤੇ ਆ ਜਾਣਾ। ਤੇ ਇਸੇ ਤਰ੍ਹਾਂ ਜਿਹੜੀ ਕਾਂਗਰਸ ਹੈ, ਉਹਦਾ ਵੀ ਜਿਹੜਾ ਲੋਕਾਂ ਦਾ ਉੱਤੇ ਵਿਸ਼ਵਾਸ ਨਹੀਂ ਬਣ ਰਿਹਾ ਹੈਗਾ, ਕਿਉਂਕਿ ਕਾਂਗਰਸ ਨੇ ਲੰਬਾ ਸਮਾਂ ਦੇਸ਼ ਦੀ ਆਜ਼ਾਦੀ ਤੋਂ ਬਾਅਦ Punjab ਦੇ ਵਿੱਚ ਵੀ ਰਾਜ ਕੀਤਾ, ਦੇਸ਼ ਦੇ ਵਿੱਚ ਵੀ ਰਾਜ ਕੀਤਾ, ਪਰ Punjab ਨੂੰ ਵੀ ਸਵਾਏ ਲੁੱਟਣ ਤੇ ਸਵਾਏ ਕੁੱਟਣ ਤੋਂ ਬਿਨਾਂ ਇਹਨਾਂ ਕਾਂਗਰਸੀਆਂ ਨੇ ਕੁਝ ਨਹੀਂ ਦਿੱਤਾ। ਤੇ ਇੱਕੋ ਇੱਕ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਜੋ ਗੱਲ ਕਹਿੰਦੀ ਹੈ ਉਹ ਕਰਦੀ ਹੈ, ਤੇ ਕਹਿਣੀ ਤੇ ਕਰਨੀ ਦੀ ਪੱਕੀ ਜਿਹੜੀ ਪਾਰਟੀ ਹੈ ਉਹ ਭਾਰਤੀ ਜਨਤਾ ਪਾਰਟੀ ਹੈ। ਇਸ ਕਰਕੇ ਜਿਹੜਾ ਇਸ ਹਲਕੇ ਦੇ ਵਿੱਚ ਮੈਂ ਲੋਕਾਂ ਦੇ ਵਿੱਚ ਵਿਚਰ ਕੇ ਵੇਖ ਰਹੇ ਹਾਂ ਕਿ ਲੋਕਾਂ ਦਾ ਵਿਸ਼ਵਾਸ ਜਿੱਥੇ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੇ ਆ, ਉੱਥੇ Punjab ਦੇ ਵਿੱਚ ਬੀਜੇਪੀ ਨੂੰ ਲੋਕ ਚਾਹੁੰਦੇ ਆ ਕਿ ਬੀਜੇਪੀ ਦੀ ਸੱਤਾ ਦੇ ਵਿੱਚ Punjab ਦੇ ਵਿੱਚ ਵੀ ਸੱਤਾ 'ਚ ਬੀਜੇਪੀ ਆਵੇ, ਮੁੱਖ ਮੰਤਰੀ Punjab ਦਾ ਬਣੇ। ਇਸ ਕਰਕੇ ਇਸ ਹਲਕੇ ਦੇ ਵਿੱਚ ਮਾਹੌਲ ਬਹੁਤ ਅੱਛਾ ਹੈ ਔਰ ਮੈਨੂੰ ਉਮੀਦ ਹੈ ਵੱਡੀ ਲੀਡ ਤੇ ਸੀਟ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਜਿੱਤੂਗੀ।
ਐਸਾ ਮੋਹਿੰਦਰ ਭਗਤ ਜੀ ਬੀਜੇਪੀ ਚ ਸੀਗੇ, ਉਹਨਾਂ ਦੇ ਫਾਦਰ ਬੜੇ ਸੀਨੀਅਰ ਲੀਡਰ ਸੀਗੇ ਬੀਜੇਪੀ ਦੇ, ਚੁੰਨੀ ਲਾਲ ਭਗਤ ਜੀ। ਕਈ ਵਾਰੀ ਉਹਨਾਂ ਨੇ ਬੀਜੇਪੀ ਦੀ ਟਿਕਟ ਤੋਂ ਇਲੈਕਸ਼ਨ ਲੜਿਆ ਵੀ ਆ ਔਰ ਜਿੱਤੇ ਵੀ ਹੈਗੇ ਆ, ਤੇ ਉਹ ਹੁਣ ਆਮ ਆਦਮੀ ਪਾਰਟੀ ਚਲੇ ਗਏ, ਆਮ ਆਦਮੀ ਪਾਰਟੀ ਤੋਂ ਚੁਣਾਵ ਲੜ ਰਹੇ ਨੇ। ਤੇ ਤੁਹਾਨੂੰ ਨਹੀਂ ਲੱਗਦਾ, ਇੱਕ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਦੂਜਾ ਮੋਹਿੰਦਰ ਭਗਤ ਜੀ ਜਿਹੜੇ ਕਿ ਬੀਜੇਪੀ ਦੇ ਲੀਡਰ ਸੀਗੇ, ਹੁਣ ਉੱਥੋਂ ਕੈਂਡੀਡੇਟ ਹੈਗੇ ਆ, ਤੁਹਾਨੂੰ ਨਹੀਂ ਲੱਗਦਾ ਉਸ ਚੀਜ਼ ਦਾ ਬੀਜੇਪੀ ਨੂੰ ਇੱਥੇ ਨੁਕਸਾਨ ਹੋਏਗਾ?
ਪਹਿਲੀ ਗੱਲ ਤੋਂ ਕਿ ਮਹਿੰਦਰ ਭਗਤ ਜੀ ਦੇ ਪਿਤਾ ਜੀ ਜਿਹੜੇ ਚੁੰਨੀ ਲਾਲ ਭਗਤ ਜੀ, ਸਾਡੇ ਬਹੁਤ ਸਤਿਕਾਰਯੋਗ, ਉਹ ਐਮਐਲਏ ਵੀ ਰਹੇ ਆ ਤੇ ਮੰਤਰੀ ਵੀ ਰਹੇ ਆ। ਮਹਿੰਦਰ ਭਗਤ ਜੀ ਅੱਜ ਤੱਕ ਕਦੇ ਵੀ ਮੇਰਾ ਖਿਆਲ ਐਮਐਲਏ ਨਹੀਂ ਰਹੇ, ਪਹਿਲੀ ਵਾਰ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ।
ਆਮਨੇ ਮੈਂ
ਤੇ ਦੂਜੀ ਗੱਲ, ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਹੈ ਕਿ ਇੱਥੇ ਕੋਈ ਵੀ ਪਰਿਵਾਰਵਾਦ ਨਹੀਂ ਹੈਗਾ।
ਜੀ।
ਔਰ ਭਗਤ ਸਾਹਿਬ ਦੇ, ਕਿਉਂਕਿ ਮਹਿੰਦਰ ਭਗਤ ਜੀ ਮੇਰੇ ਨਾਲ ਇਕੱਠੇ ਕੰਮ ਕਰਦੇ ਰਹੇ ਆ, ਬੜਾ ਸਤਿਕਾਰ ਹੈ ਉਹਨਾਂ ਦਾ, ਪਰ ਪਾਰਟੀ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ।
ਇੱਕ ਆਮ ਪਰਿਵਾਰ ਦੇ ਵਿੱਚੋਂ ਚੁੱਕ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਉਸ ਤੋਂ ਬਾਅਦ ਵੀ ਜੇ ਬੰਦਾ ਸੈਟੀਸਫਾਈ ਨਹੀਂ ਹੁੰਦਾ ਤੇ ਮੇਰਾ ਖਿਆਲ ਉਹ ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ 'ਚ ਕਦੇ ਵਿਚਰ ਹੀ ਨਹੀਂ ਸਕੇ। ਸੋ ਉਹ ਇਲੈਕਸ਼ਨ ਲੜ ਰਹੇ ਹੈ, ਉਹਨਾਂ ਨੂੰ ਵੀ ਜੀਓ ਆਇਆਂ ਨੂੰ ਹੈ, ਕਿਉਂਕਿ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਕਿਤੇ ਵੀ ਜਾ ਕੇ ਇਲੈਕਸ਼ਨ ਲੜਨ ਦਾ ਹੱਕ ਹੈ। ਸੋ ਮਹਿੰਦਰ ਭਗਤ ਜੀ ਜੇ ਆਮ ਪਾਰਟੀ ਵੱਲੋਂ ਲੜ ਰਹੇ ਆ ਤੇ ਉਹਨਾਂ ਨੂੰ ਜੀ ਆਇਆਂ ਨੂੰ ਹੈ। ਪਰ ਜੋ ਵੀ ਭਾਰਤੀ ਜਨਤਾ ਪਾਰਟੀ ਦਾ ਵੀ ਇਹ ਇਤਿਹਾਸ ਹੈ, ਕੋਈ ਵੀ ਲੀਡਰ ਜਦੋਂ ਇਸ ਪਾਰਟੀ ਨੂੰ ਛੱਡ ਕੇ ਜਾਂਦਾ ਤੇ ਵਰਕਰ ਇੱਕ ਵੀ ਕਦੇ ਉਸ ਦੇ ਨਾਲ ਨਹੀਂ ਗਿਆ, ਇਕੱਲਾ ਉਹ ਲੀਡਰ ਹੀ ਜਾਂਦਾ ਤੇ ਵਾਪਸ ਉਹ ਉਹਨਾਂ ਲੀਡਰਾਂ ਨੂੰ ਵਾਪਸ ਘੁੰਮ ਫਿਰ ਕੇ ਫੇਰ ਇਸੇ ਪਾਰਟੀ 'ਚ ਆਉਣਾ ਪੈਂਦਾ। ਮੈਨੂੰ ਇਹ ਵੀ ਵਿਸ਼ਵਾਸ ਹੈ ਕਿ ਇਸ ਇਲੈਕਸ਼ਨ ਤੋਂ ਬਾਅਦ ਮਹਿੰਦਰ ਭਗਤ ਜੀ ਵੀ ਭਾਰਤੀ ਜਨਤਾ ਪਾਰਟੀ ਵੱਲ ਮੂੰਹ ਕਰਨਗੇ, ਦੁਬਾਰਾ ਫੇਰ ਉਹਨਾਂ ਨੂੰ ਬੀਜੇਪੀ 'ਚ ਹੀ ਆਉਣਾ ਪਊਗਾ, ਇਹ ਵੀ ਮੈਨੂੰ ਵਿਸ਼ਵਾਸ ਹੈ। ਸੋ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਵੱਜ ਰਿਹਾ, ਲੋਕ ਅੱਜ ਪੰਜਾਬ ਦੇ ਵਿੱਚ ਹੌਲੀ-ਹੌਲੀ ਹਵਾ ਜਿਹੜੀ ਆ ਬੀਜੇਪੀ ਦੇ ਪੱਖ 'ਚ ਰੁਮਕਣੀ ਸ਼ੁਰੂ ਹੋਈ ਹੋਈ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਮੋਦੀ ਸਾਹਿਬ ਕਰਕੇ, ਬੀਜੇਪੀ ਕਰਕੇ ਬੀਜੇਪੀ ਦੇ ਪੱਖ 'ਚ ਚੱਲ ਰਿਹਾ।
ਚੀਮਾ ਸਾਹਿਬ, ਇੱਕ ਹੋਰ ਗੱਲ ਹੈਗੀ ਆ, ਜਿੰਨੇ ਵੀ ਬਾਈ ਇਲੈਕਸ਼ਨ ਹੁੰਦੇ ਆ ਉਹ ਰਿਕਾਰਡ ਰਿਹਾ, ਬਾਈ ਇਲੈਕਸ਼ਨ ਆਪਾਂ ਹਮੇਸ਼ਾ ਇਹ ਮੰਨ ਕੇ ਚੱਲਦੇ ਆ ਕਿ ਉਹ ਮੌਜੂਦਾ ਸਰਕਾਰ ਦੇ ਹੁੰਦੇ ਆ। ਉਸ ਦਾ ਰੀਜ਼ਨ ਇਹ ਵੀ ਕਿਹਾ ਜਾਂਦਾ ਵੀ ਮੌਜੂਦਾ ਸਰਕਾਰ ਕਿਉਂਕਿ ਡਿਵੈਲਪਮੈਂਟ ਦੇ ਕੰਮ ਕਰਾ ਸਕਦੀ ਆ। ਜੋ ਜਦੀ ਆਪਾਂ ਸ਼ੀਤਲ ਅੰਗੁਰਾਲ ਜੀ ਨੂੰ ਆਪਾਂ ਜਦੀ ਆਪਾਂ ਕਹਿ ਦਈਏ ਵੀ ਜਿੱਤ ਜਾਣਗੇ ਤਾਂ ਬੈਠਣਗੇ ਵਿਰੋਧੀ ਧਿਰ 'ਚ। ਤੇ ਆਪ ਦੂਜੇ ਇਹ ਹੈ ਕਿ ਪੰਜਾਬ ਸਰਕਾਰ ਜਿਹੜੀ ਕਿ ਅੱਜ ਕੱਲ੍ਹ ਚੰਡੀ ਪਹਿਲੇ ਚੰਡੀਗੜ੍ਹੋਂ ਚੱਲਦੀ ਸੀ, ਅੱਜ ਕੱਲ੍ਹ ਉਹ ਜਲੰਧਰ 'ਚ ਬੈਠੀ ਹੋਈ ਆ। ਔਰ ਇਸ ਤਰ੍ਹਾਂ ਲੱਗਦਾ ਇਹ ਹੈ ਵੀ ਆਮ ਆਦਮੀ ਪਾਰਟੀ ਦਾ ਕਿਤੇ ਨਾ ਕਿਤੇ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਬੈਨੀਫਿਟ ਹੈਗਾ। ਤੁਹਾਨੂੰ ਕੀ ਲੱਗਦਾ?
ਦੇਖੋ, ਪੰਜਾਬ ਦੇ ਜਿਹੜੇ ਲੋਕ ਹੈ, ਪਹਿਲੀ ਗੱਲ ਤਾਂ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਸਰਕਾਰ ਨਾ ਚੰਡੀਗੜ੍ਹੋਂ ਚੱਲਦੀ ਹੈ ਨਾ ਜਲੰਧਰੋਂ ਚੱਲਦੀ ਹੈ, ਇਹ ਤਾਂ ਦਿੱਲੀੋਂ ਰਿਮੋਟ ਕੰਟਰੋਲ ਨਾਲ ਚੱਲਣ ਵਾਲੀ ਸਰਕਾਰ ਹੈ।
ਜੀ ਜੀ
ਮੁੱਖ ਮੰਤਰੀ ਦਾ ਜਿੱਦਾਂ ਰਿਮੋਟ ਦੱਬਿਆ ਜਾਂਦਾ ਜਾਂ ਜਿੱਦਾਂ ਦੱਬਿਆ ਜਾਂਦਾ, ਉਦਾਂ ਤੋਤੇ ਵਾਂਗ ਬੋਲਣਾ ਸ਼ੁਰੂ ਕਰ ਲੈਂਦੇ ਆ। ਦੂਜੀ ਗੱਲ ਜਿਹੜੀ ਹੈ, ਜਿਹੜੀ ਤੁਸੀਂ ਕਹੀ ਹੈ ਕਿ ਬਾਈ ਇਲੈਕਸ਼ਨ ਹੈ ਜਾਂ ਪੰਜਾਬ ਦੇ ਵਿੱਚ ਕਿਸ ਦੀ ਸੱਤਾ, ਜਿਹੜੇ ਪੰਜਾਬੀ ਆ ਇਹ ਕ੍ਰਾਂਤੀਕਾਰੀ ਲੋਕ ਨੇ, ਇਹ ਕਦੇ ਕਿਸੇ ਦੀ ਸੱਤਾ ਦੀ ਪਰਵਾਹ ਨਹੀਂ ਕਰਦੇ। ਇਹਨਾਂ ਨੇ ਜੋ ਫੈਸਲੇ ਲੈਣੇ ਹੁੰਦੇ ਆ ਦ੍ਰਿੜਤਾ ਨਾਲ ਲੈਂਦੇ ਆ। ਜਦੋਂ ਬਾਈ ਦੇ ਵਿੱਚ ਇਹਨਾਂ ਦੇ ਬਾਨਵੇਂ ਐਮਐਲਏ ਜਿਤਾਏ ਸੀ, ਉਹੀ ਪੰਜਾਬੀਆਂ ਨੇ ਇਹਨਾਂ ਦੀ ਰਾਜਧਾਨੀ ਸੰਗਰੂਰ ਦੇ ਵਿੱਚ ਐਮਪੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਕੂਕਿਆਂ ਦੇ ਡੋਲ ਵਾਂਗ ਮਾਂਜਤਾ ਸੀ।
ਜੀ।
ਸੋ ਇਹ ਪੰਜਾਬੀ ਨੇ, ਇਹ ਕਿਸੇ ਦੀ ਪਰਵਾਹ ਨਹੀਂ ਕਰਦੇ, ਬਹੁਤੀਆਂ ਸਰਕਾਰਾਂ ਦੀ ਇਹ ਧਾਰ ਨਹੀਂ ਮਾਰਦੇ ਹੈਗੇ, ਇਹਨਾਂ ਦੇ ਜੋ ਆਪਣੇ ਮਨ ਦੀ ਖੁਸ਼ੀ ਹੁੰਦੀ ਹੈ ਇਹ ਉਹ ਕਰਦੇ ਆ। ਸੋ ਇੱਥੇ ਵੀ ਜਿਹੜੇ ਪੰਜਾਬੀ ਆ ਇਹਨਾਂ ਨੂੰ ਸੱਤਾ ਨਾਲ ਕੋਈ ਮਤਲਬ ਨਹੀਂ, ਇਹ ਸੱਤਾ ਦੇ ਖਿਲਾਫ ਹੈ, ਕਿਉਂਕਿ ਜਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਮਾਹੌਲ ਹੈ ਅੱਜ, ਗੈਂਗਸਟਰ ਤੁਸੀਂ ਦੇਖੋ ਪਿਛਲੇ ਦੋ ਸਾਲਾਂ ਤੋਂ ਕਿਸ ਤਰ੍ਹਾਂ ਲੋਕਾਂ ਨੂੰ ਮਾਰਿਆ ਜਾ ਰਿਹਾ, ਲੋਕਾਂ ਤੇ ਸ਼ਰੇਆਮ ਗੋਲੀਆਂ ਚਲਾਈਆਂ ਜਾ ਰਹੀਆਂ, ਸਾਡੇ ਵਪਾਰੀ ਭਰਾ ਜਿਹੜੇ ਆ ਉਹ ਸੁਰੱਖਿਅਤ ਨਹੀਂ ਹੈਗੇ, ਉਹਨਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਸਾਡੇ ਜਿਹੜਾ ਨੌਜਵਾਨ ਹੈ ਉਹਦੇ ਲਈ ਕੋਈ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈਗਾ। ਸਾਰੇ ਵਰਗ ਇਸ ਸਰਕਾਰ ਤੋਂ ਦੁਖੀ ਹੈ। ਇਹ ਸਵਾ ਦੋ ਸਾਲਾਂ ਦਾ ਜਿਹੜਾ ਰਾਜ ਭਾਗ ਹੈ ਆਮ ਆਦਮੀ ਪਾਰਟੀ ਦਾ, ਉਹਦੇ ਤੋਂ ਪੰਜਾਬ ਦੇ ਲੋਕ ਇੰਨੇ ਦੁਖੀ ਹੈ ਕਿ ਉਹ ਇਹਨਾਂ ਦੇ ਰਾਜ ਭਾਗ ਨੂੰ ਠੁੱਡਾ ਮਾਰ ਕੇ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਭੇਜਣਗੇ, ਮੈਨੂੰ ਵਿਸ਼ਵਾਸ ਹੈ।
ਚੀਮਾ ਸਾਹਿਬ, ਸ਼ੀਤਲ ਅੰਗੁਰਾਲ ਜੀ ਇਸ ਤੋਂ ਪਹਿਲੇ ਆਮ ਆਦਮੀ ਪਾਰਟੀ 'ਚ ਸੀਗੇ, ਜਿੱਤੇ ਹੋਏ ਐਮਐਲਏ ਸੀਗੇ, ਢਾਈ ਸਾਲ ਉਹਨਾਂ ਨੇ ਰਾਜ ਭੋਗਿਆ, ਪਰ ਇੱਥੇ ਦੇ ਜਿਹੜੇ ਲੋਕੀ ਆ ਉਹ ਇਹ ਕਹਿ ਰਹੇ ਆ ਵੀ ਉਹ ਉਹ ਢਾਈ ਸਾਲਾਂ ਵਿੱਚ ਵਿਕਾਸ ਦੇ ਜਿਹੜੇ ਕੰਮ ਹੈਗੇ ਆ ਜਾਂ ਲੋਕਾਂ ਦੇ ਜਿਹੜੇ ਕੰਮ ਆ ਉਹ ਨਹੀਂ ਕਰਾ ਪਾਏ, ਤੇ ਹੁਣ ਤਾਂ ਉਹਨਾਂ ਨੇ ਵਿਰੋਧੀ ਧਿਰ 'ਚ ਬਹਿਣਾ, ਤੇ ਵਿਰੋਧੀ ਧਿਰ 'ਚ ਤਾਂ ਵੈਸੇ ਹੀ ਕੰਮ ਨਹੀਂ ਹੁੰਦੇ। ਵਿਰੋਧੀ ਧਿਰ ਦੇ ਐਮਐਲਏ ਅਸੀਂ ਹਮੇਸ਼ਾ ਹੀ ਮੈਂ ਉਹਨਾਂ ਨੂੰ ਕਹਿੰਦੇ ਸੁਣਿਆ ਗਿਆ ਵੀ ਅਸੀਂ ਵਿਰੋਧੀ ਧਿਰ 'ਚ ਅਸੀਂ ਕੰਮ ਨਹੀਂ ਕਰਾ ਸਕਦੇ, ਜਦੋਂ ਸਾਡੀ ਪਾਰਟੀ ਆਈ ਸੱਤਾ 'ਚ ਉਸ ਟਾਈਮ ਅਸੀਂ ਕੰਮ ਕਰਾਵਾਂਗੇ। ਤੇ ਤੁਹਾਨੂੰ ਕੀ ਲੱਗਦਾ ਇਹ ਲੋਕਾਂ ਦੀ ਉਮੀਦਾਂ ਤੇ ਕਿੱਦਾਂ ਖਰੇ ਉਤਰਨਗੇ?
ਦੇਖੋ, ਸ਼ੀਤਲ ਅੰਗੁਰਾਲ ਥੋੜਾ ਸਮਾਂ ਪਹਿਲਾਂ ਆਮ ਆਦਮੀ ਪਾਰਟੀ 'ਚ ਗਏ ਸੀ, ਉਸ ਤੋਂ ਪਹਿਲਾਂ ਉਹ ਭਾਰਤੀ ਜਨਤਾ ਪਾਰਟੀ ਦੇ ਹੀ ਵਰਕਰ ਸੀਗੇ, ਉਹਨਾਂ ਨੇ ਬੂਥ ਲੈਵਲ ਤੋਂ ਕੰਮ ਕੀਤਾ। ਤੇ ਸ਼ੀਤਲ ਅੰਗੁਰਾਲ ਜਿਹੜੇ ਹੈ ਉਹ ਪਾਰਟੀ ਆਮ ਆਦਮੀ ਪਾਰਟੀ ਦੀ ਮੌਜੂਦਾ ਐਮਐਲਏ ਸ਼ਿਪ ਨੂੰ ਲੱਤ ਮਾਰ ਕੇ ਆਏ ਹੈ।
ਠੀਕ ਹੈ ਜੀ,
ਉਹਦੇ ਪਿੱਛੇ ਬੜਾ ਵੱਡਾ ਕਾਰਨ ਹੈ। ਜਿਹੜੀ ਤੁਸੀਂ ਵਿਕਾਸ ਦੀ ਗੱਲ ਕੀਤੀ ਹੈ ਕਿ ਸੱਤਾ ਦੇ ਵਿੱਚ ਰਹਿ ਕੇ ਵਿਕਾਸ ਨਹੀਂ ਹੋਇਆ, ਇਹੀ ਕਾਰਨ ਹੈ। ਇਹ ਇਕੱਲਾ ਸ਼ੀਤਲ ਅੰਗੁਰਾਲ ਜੀ ਨਹੀਂ, Punjab ਦੇ ਜਿਹੜੇ ਜ਼ਿਆਦਾਤਰ ਐਮਐਲਏ ਹੈ ਉਹ ਇਸ ਗੱਲ ਤੋਂ ਦੁਖੀ ਹੈ ਕਿ ਉਹਨਾਂ ਦੇ ਕਹੇ ਤੇ ਨਾ ਸਰਕਾਰ ਕੋਈ ਕੰਮ ਕਰ ਰਹੀ ਹੈ, ਨਾ ਕੋਈ ਅਫਸਰ ਉਹਨਾਂ ਦੀ ਸੁਣ ਰਿਹਾ। ਸਰਕਾਰ ਨਾਂ ਦੀ Punjab 'ਚ ਕੋਈ ਚੀਜ਼ ਹੀ ਹੈ ਨਹੀਂ। ਅੱਜ ਜਿਹੜੇ ਜ਼ਿਆਦਾਤਰ ਐਮਐਲਏ ਹੈ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਗਲਤ ਪਾਰਟੀ 'ਚ ਆ ਕੇ ਫਸ ਗਏ, ਨਾ ਅਸੀਂ ਲੋਕਾਂ ਨੇ ਜਿਨ੍ਹਾਂ ਨੇ ਸਾਨੂੰ ਚੁਣਿਆ ਅਸੀਂ ਉਹਨਾਂ ਦੇ ਕੰਮ ਕਰਾ ਪਾ ਰਹੇ ਹਾਂ, ਤੇ ਨਾ ਜਿਹੜੇ ਲੋਕਾਂ ਲਈ ਸਾਡੀ ਜਵਾਬਦੇਹੀ ਆ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰ ਰਹੇ ਹਾਂ। ਇਸ ਕਰਕੇ ਇਹਨਾਂ ਦੇ ਜ਼ਿਆਦਾਤਰ ਐਮਐਲਏ ਜਿਹੜੇ ਆ ਉਹ ਭੱਜਣ ਨੂੰ ਤਿਆਰ ਹੈ। ਔਰ ਮੈਨੂੰ ਤਾਂ ਇਸ ਤਰ੍ਹਾਂ ਦਾ ਵੀ ਮਾਹੌਲ ਲੱਗਦਾ ਕਿ ਇਸ ਇਲੈਕਸ਼ਨ ਤੋਂ ਬਾਅਦ ਛੇਤੀ ਤੁਰੰਤ ਬਾਅਦ ਜਿਹੜੀ ਆਮ ਆਦਮੀ ਪਾਰਟੀ ਹੈ ਇਹਦੇ ਹੀ ਐਮਐਲਏਆਂ ਨੇ ਇਹਦਾ ਭੋਗ ਪਾ ਦੇਣਾ। ਜ਼ਿਆਦਾਤਰ ਐਮਐਲਏ ਜਿਹੜੇ ਆ ਇਹਨੂੰ ਛੱਡ ਕੇ ਭੱਜਣ ਵਾਲੇ ਆ, ਕਿਉਂਕਿ ਸਾਰੇ ਅੱਜ ਦੁਖੀ ਹੈ। ਔਰ ਜਿਹੜੀ ਤੁਸੀਂ ਸ਼ੀਤਲ ਅੰਗੁਰਾਲ ਦੀ ਗੱਲ ਕੀਤੀ ਹੈ, ਜਿਹੜੇ ਇਹਨਾਂ ਹਲਕੇ ਦੇ ਲੋਕਾਂ ਦੀ ਗੱਲ ਕੀਤੀ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਪੰਜਾਬੀ ਸਰਕਾਰਾਂ ਨਾਲ ਕਦੇ ਵੀ ਨਹੀਂ ਚੱਲਦਾ, ਪੰਜਾਬੀ ਆਪਣਾ ਮਨ ਦਾ ਮੌਜੀ ਹੁੰਦਾ, ਜਿੱਧਰ ਨੂੰ ਮਨ ਕਰਦਾ ਉੱਧਰ ਨੂੰ ਤੁਰਦਾ। ਇੱਥੇ ਵੀ ਜਿਹੜੇ ਇਸ ਹਲਕੇ ਦੇ ਵਿੱਚ ਵੀ ਲੋਕਾਂ ਨੇ ਜਿਹੜਾ ਵਿਕਾਸ ਹੈ ਉਹਨਾਂ ਨੂੰ ਪਤਾ ਹੈ, ਲੋਕਾਂ ਨੂੰ ਇਹ ਵਿਸ਼ਵਾਸ ਹੋ ਚੁੱਕਿਆ ਕਿ ਭਗਵੰਤ ਮਾਨ ਦੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ Punjab ਦਾ ਕੋਈ ਵੀ ਵਿਕਾਸ ਨਹੀਂ ਕਰ ਸਕਦੀ, ਇਹ Punjab ਦਾ ਵਿਨਾਸ਼ ਕਰਨ ਲੱਗੀ ਹੋਈ ਹੈ। ਸੋ ਇਸ ਕਰਕੇ ਜਿਹੜਾ ਇਹੀ ਵਿਸ਼ਵਾਸ ਹੈ ਲੋਕਾਂ ਨੂੰ ਕਿ ਇਹ Punjab ਦਾ ਵਿਨਾਸ਼ ਕਰਨ ਲੱਗੇ ਆ, ਨਾ ਕਿ ਵਿਕਾਸ ਕਰਨ ਲੱਗੇ ਆ, ਤੋ ਇਸੇ ਕਰਕੇ ਲੋਕ ਅੱਜ ਬੀਜੇਪੀ ਨੂੰ ਜਿਤਾਉਣ ਦੇ ਮੂਡ 'ਚ ਨੇ। ਅੱਜ ਲੋਕ ਜਲੰਧਰ ਦੇ ਵਿੱਚੋਂ ਇਤਿਹਾਸ ਬਣਾ ਕੇ ਜਲੰਧਰ ਦੇ ਵਿੱਚੋਂ ਇੱਕ ਹਵਾ ਜਿਹੜੀ ਹੈ ਉਹ ਹਨੇਰੀ ਦੇ ਰੂਪ 'ਚ ਸ਼ੁਰੂ ਹੋਊਗੀ। ਜਲੰਧਰ ਇਲੈਕਸ਼ਨ ਸ਼ੀਤਲ ਅੰਗੁਰਾਲ ਨੂੰ ਜਿਤਾ ਕੇ, ਬੀਜੇਪੀ ਨੂੰ ਜਿਤਾ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਉਣ ਲਈ ਲੋਕ ਤਿਆਰ ਬੈਠੇ ਆ। ਇਸ ਕਰਕੇ ਮੈਂ ਵਿਸ਼ਵਾਸ ਨਾਲ ਫੇਰ ਕਹਿਣਾ ਕਿ ਇਹ ਸੀਟ ਬੀਜੇਪੀ ਜਿੱਤੂਗੀ, ਵੱਡੇ ਮਾਰਜਨ ਨਾਲ ਜਿੱਤੂਗੀ, ਕਿਉਂਕਿ ਲੋਕਾਂ ਦੇ ਵਿੱਚੋਂ ਜਿਹੜੀ ਸਮੈਲ ਆ ਰਹੀ ਹੈ ਉਹ ਇਸੇ ਤਰ੍ਹਾਂ ਦੀ ਆ ਰਹੀ ਹੈ।
ਚਲੋ thank you sir.
ਧੰਨਵਾਦ ਬਹੁਤ ਬਹੁਤ ਤੁਹਾਡਾ, ਧੰਨਵਾਦ ਬਹੁਤ ਬਹੁਤ।
ਇਹ ਸੀਗੇ ਬਿਕਰਮਜੀਤ ਸਿੰਘ ਚੀਮਾ ਜੀ, ਜਿਹੜੇ ਕਿ ਵਾਈਸ ਪ੍ਰੈਜ਼ੀਡੈਂਟ ਹੈ BJP Punjab ਦੇ, ਉਹਨਾਂ ਦਾ ਦਾਅਵਾ ਹੈਗਾ ਕਿ ਸ਼ੀਤਲ ਅੰਗੁਰਾਲ ਜੀ ਜਲੰਧਰ ਵੈਸਟ ਦੀ ਜਿਹੜੇ ਬਾਈ ਇਲੈਕਸ਼ਨ ਹੈ, ਇਸ 'ਚ ਜ਼ਰੂਰ ਜਿੱਤਣਗੇ। ਇਹ ਸੀਟ ਜਿਹੜੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਝੋਲੀ ਵਿੱਚ ਜ਼ਰੂਰ ਜਾਏਗੀ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, dainiksavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।